ਦੇਖੋ, ਇਹ ਤੇ ਅਸੀਂ ਅ, ਸਾਰੀ ਰਿਪੋਰਟ ਕਰਵਾਈ ਹੈ। ਹਲੇ ਕੋਈ ਇਹ ਜਿਹਾ ਡਾਇਰੈਕਟ ਐਵੀਡੈਂਸ ਸਾਡੇ ਧਿਆਨ 'ਚ ਨਹੀਂ ਆਇਆ। ਅਸੀਂ ਉੱਥੇ ਜਾ ਕੇ ਕੱਲ੍ਹ ਜਿਹੜੀਆਂ ਗੱਡੀਆਂ ਦਾ ਸਾਨੂੰ ਭੇਜਿਆ ਗਿਆ ਸੀ ਵੀ ਤਿੰਨ ਗੱਡੀਆਂ ਦੇ ਵਿੱਚ ਉਹਦੇ ਬੰਦੇ ਘੁੰਮ ਰਹੇ ਨੇ, ਉਹਦੀ ਵੀ ਬੜੀ ਥੋਰਲੀ ਵੀਡੀਓਗ੍ਰਾਫੀ ਕਰਾ ਕੇ ਸਰਚ ਕਰਵਾਈ ਹੈ। ਅਤੇ ਇਸ ਤੋਂ ਬਿਨਾਂ ਉੱਥੇ ਅਸੀਂ ਜਿਹੜੇ ਲੋਕ ਸੀ ਉਹਨਾਂ ਨੂੰ ਵੀ ਮਿਲ ਕੇ ਐਵੀਡੈਂਸ ਲਿਆ ਅਤੇ ਉਹਨਾਂ ਵੱਲੋਂ ਵੀ ਹਲੇ ਕੋਈ ਸਾਡੇ ਧਿਆਨ 'ਚ ਨਹੀਂ ਆਇਆ, ਬਟ ਇਨਵੈਸਟੀਗੇਸ਼ਨ ਹੋਣਾ। ਅਸੀਂ ਜਿਹੜੇ ਕੁਰੂਕਸ਼ੇਤਰਾ ਜੇਲ੍ਹ ਦੇ ਜਿੱਥੋਂ ਲੱਗਿਆ ਉੱਥੇ ਵੀ ਅਸੀਂ ਲਿਖ ਕੇ ਭੇਜਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੀਆਂ ਇਹ ਕੰਪਲੇਂਟ ਆ ਰਹੀ ਹੈ ਅਤੇ ਤੁਸੀਂ ਵੀ ਆਪਣਾ ਇਹ 'ਤੇ ਚੈੱਕ ਰੱਖੋ ਵੀ ਇਨਸ਼ੋਰ ਕਰੋ ਕਿ ਉਹਨੂੰ ਕਿਸੇ ਵੀ ਤਰ੍ਹਾਂ ਦਾ ਐਕਸੈਸ ਨਹੀਂ ਹੋਣਾ ਚਾਹੀਦਾ।
ਸਾਹਮਣੇ ਆ ਨਹੀਂ ਮਾਮਲਾ ਸਾਹਮਣੇ?
ਨਹੀਂ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਕੁਛ ਨਹੀਂ ਆਇਆ, ਬਟ ਹਾਲੇ ਥੋਰਲੀ ਇਨਵੈਸਟੀਗੇਸ਼ਨ ਐਸਐਸਪੀ ਸਾਹਿਬ ਕਰ ਰਹੇ ਆ ਅਤੇ ਅਸੀਂ ਇਮੀਡੀਏਟਲੀ ਜਿਹੜੇ ਪ੍ਰੀਵੈਂਟਿਵ ਐਕਸ਼ਨ ਸੀਗੇ ਵੀ ਗੱਡੀਆਂ ਸਰਚ ਕਰ ਲਈਆਂ, ਉਹ 'ਚ ਕੁਛ ਨਹੀਂ ਮਿਲਿਆ ਅਤੇ ਜਿਹੜਾ ਉੱਥੇ ਜੇਲ੍ਹ ਅਥਾਰਟੀਜ਼ ਨੂੰ ਵੀ ਕੁਰੂਕਸ਼ੇਤਰਾ ਲਿਖ ਕੇ ਭੇਜਦੇ ਹਾਂ ਅਤੇ ਬਾਕੀ ਵੀ ਜਿਹੜੇ ਹੋਰ ਨਾਕਾਸ ਨੇ ਉਹ ਵੀ ਸਟਰੋਂਗ ਕਰ ਰਹੇ ਹਾਂ। ਅਤੇ ਇਹੀ ਅੱਜ ਅਬਜ਼ਰਵਰ, ਜਨਰਲ ਅਬਜ਼ਰਵਰ ਅਤੇ ਪੁਲਿਸ ਅਬਜ਼ਰਵਰ ਨਾਲ ਵੀ ਮੀਟਿੰਗ ਸੀਗੀ, ਤਾਂ ਹੀ ਦੋਨੋਂ ਐਸਐਸਪੀ ਸਾਹਿਬਾਨ ਆਏ ਸੀ। ਸਾਰਾ ਇਹ ਡਿਸਕਸ ਹੋਇਆ ਥੋਰਲੀ ਵੀ ਇਹਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਅਸੀਂ, ਚੈਕਿੰਗ ਮੋਨੀਟਰਿੰਗ ਵਧਾ ਰਹੇ ਹਾਂ ਅਤੇ we will ensure ਕਿ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਦੇਖੋ, ਇਹ 'ਤੇ ਅਸੀਂ ਅ, ਸਾਰੀ ਰਿਪੋਰਟ ਕਰਵਾਈ ਹੈ। ਹਲੇ ਕੋਈ ਇਹ ਜਿਹਾ ਡਾਇਰੈਕਟ ਐਵੀਡੈਂਸ ਸਾਡੇ ਧਿਆਨ 'ਚ ਨਹੀਂ ਆਇਆ। ਅਸੀਂ ਉੱਥੇ ਜਾ ਕੇ ਕੱਲ੍ਹ ਜਿਹੜੀਆਂ ਗੱਡੀਆਂ ਦਾ ਸਾਨੂੰ ਭੇਜਿਆ ਗਿਆ ਸੀ ਵੀ ਤਿੰਨ ਗੱਡੀਆਂ ਦੇ ਵਿੱਚ ਉਹਦੇ ਬੰਦੇ ਘੁੰਮ ਰਹੇ ਨੇ, ਉਹਦੀ ਵੀ ਬੜੀ ਥੋਰਲੀ ਵੀਡੀਓਗ੍ਰਾਫੀ ਕਰਾ ਕੇ ਸਰਚ ਕਰਵਾਈ ਹੈ। ਅਤੇ ਇਸ ਤੋਂ ਬਿਨਾਂ ਉੱਥੇ ਅਸੀਂ ਜਿਹੜੇ ਲੋਕ ਸੀ ਉਹਨਾਂ ਨੂੰ ਵੀ ਮਿਲ ਕੇ ਐਵੀਡੈਂਸ ਲਿਆ ਅਤੇ ਉਹਨਾਂ ਵੱਲੋਂ ਵੀ ਹਲੇ ਕੋਈ ਸਾਡੇ ਧਿਆਨ 'ਚ ਨਹੀਂ ਆਇਆ, ਬਟ ਇਨਵੈਸਟੀਗੇਸ਼ਨ ਹੋਣਾ। ਅਸੀਂ ਜਿਹੜੇ ਕੁਰੂਕਸ਼ੇਤਰਾ ਜੇਲ੍ਹ ਦੇ ਜਿੱਥੋਂ ਲੱਗਿਆ ਉੱਥੇ ਵੀ ਅਸੀਂ ਲਿਖ ਕੇ ਭੇਜਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੀਆਂ ਇਹ ਕੰਪਲੇਂਟ ਆ ਰਹੀ ਹੈ ਅਤੇ ਤੁਸੀਂ ਵੀ ਆਪਣਾ ਇਹ 'ਤੇ ਚੈੱਕ ਰੱਖੋ ਵੀ ਇਨਸ਼ੋਰ ਕਰੋ ਕਿ ਉਹਨੂੰ ਕਿਸੇ ਵੀ ਤਰ੍ਹਾਂ ਦਾ ਐਕਸੈਸ ਨਹੀਂ ਹੋਣਾ ਚਾਹੀਦਾ।
ਸਾਹਮਣੇ ਆ ਨਹੀਂ ਮਾਮਲਾ ਸਾਹਮਣੇ?
ਨਹੀਂ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਕੁਛ ਨਹੀਂ ਆਇਆ, ਬਟ ਹਾਲੇ ਥੋਰਲੀ ਇਨਵੈਸਟੀਗੇਸ਼ਨ ਐਸਐਸਪੀ ਸਾਹਿਬ ਕਰ ਰਹੇ ਆ ਅਤੇ ਅਸੀਂ ਇਮੀਡੀਏਟਲੀ ਜਿਹੜੇ ਪ੍ਰੀਵੈਂਟਿਵ ਐਕਸ਼ਨ ਸੀਗੇ ਵੀ ਗੱਡੀਆਂ ਸਰਚ ਕਰ ਲਈਆਂ, ਉਹ 'ਚ ਕੁਛ ਨਹੀਂ ਮਿਲਿਆ ਅਤੇ ਜਿਹੜਾ ਉੱਥੇ ਜੇਲ੍ਹ ਅਥਾਰਟੀਜ਼ ਨੂੰ ਵੀ ਕੁਰੂਕਸ਼ੇਤਰਾ ਲਿਖ ਕੇ ਭੇਜਦੇ ਹਾਂ ਅਤੇ ਬਾਕੀ ਵੀ ਜਿਹੜੇ ਹੋਰ ਨਾਕਾਸ ਨੇ ਉਹ ਵੀ ਸਟਰੋਂਗ ਕਰ ਰਹੇ ਹਾਂ। ਅਤੇ ਇਹੀ ਅੱਜ ਅਬਜ਼ਰਵਰ, ਜਨਰਲ ਅਬਜ਼ਰਵਰ ਅਤੇ ਪੁਲਿਸ ਅਬਜ਼ਰਵਰ ਨਾਲ ਵੀ ਮੀਟਿੰਗ ਸੀਗੀ, ਤਾਂ ਹੀ ਦੋਨੋਂ ਐਸਐਸਪੀ ਸਾਹਿਬਾਨ ਆਏ ਸੀ। ਸਾਰਾ ਇਹ ਡਿਸਕਸ ਹੋਇਆ ਥੋਰਲੀ ਵੀ ਇਹਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਅਸੀਂ, ਚੈਕਿੰਗ ਮੋਨੀਟਰਿੰਗ ਵਧਾ ਰਹੇ ਹਾਂ ਅਤੇ we will ensure ਕਿ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਦੇਖੋ, ਇਹ 'ਤੇ ਅਸੀਂ ਅ, ਸਾਰੀ ਰਿਪੋਰਟ ਕਰਵਾਈ ਹੈ। ਹਲੇ ਕੋਈ ਇਹ ਜਿਹਾ ਡਾਇਰੈਕਟ ਐਵੀਡੈਂਸ ਸਾਡੇ ਧਿਆਨ 'ਚ ਨਹੀਂ ਆਇਆ। ਅਸੀਂ ਉੱਥੇ ਜਾ ਕੇ ਕੱਲ੍ਹ ਜਿਹੜੀਆਂ ਗੱਡੀਆਂ ਦਾ ਸਾਨੂੰ ਭੇਜਿਆ ਗਿਆ ਸੀ ਵੀ ਤਿੰਨ ਗੱਡੀਆਂ ਦੇ ਵਿੱਚ ਉਹਦੇ ਬੰਦੇ ਘੁੰਮ ਰਹੇ ਨੇ, ਉਹਦੀ ਵੀ ਬੜੀ ਥੋਰਲੀ ਵੀਡੀਓਗ੍ਰਾਫੀ ਕਰਾ ਕੇ ਸਰਚ ਕਰਵਾਈ ਹੈ। ਅਤੇ ਇਸ ਤੋਂ ਬਿਨਾਂ ਉੱਥੇ ਅਸੀਂ ਜਿਹੜੇ ਲੋਕ ਸੀ ਉਹਨਾਂ ਨੂੰ ਵੀ ਮਿਲ ਕੇ ਐਵੀਡੈਂਸ ਲਿਆ ਅਤੇ ਉਹਨਾਂ ਵੱਲੋਂ ਵੀ ਹਲੇ ਕੋਈ ਸਾਡੇ ਧਿਆਨ 'ਚ ਨਹੀਂ ਆਇਆ, ਬਟ ਇਨਵੈਸਟੀਗੇਸ਼ਨ ਹੋਣਾ। ਅਸੀਂ ਜਿਹੜੇ ਕੁਰੂਕਸ਼ੇਤਰਾ ਜੇਲ੍ਹ ਦੇ ਜਿੱਥੋਂ ਲੱਗਿਆ ਉੱਥੇ ਵੀ ਅਸੀਂ ਲਿਖ ਕੇ ਭੇਜਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੀਆਂ ਇਹ ਕੰਪਲੇਂਟ ਆ ਰਹੀ ਹੈ ਅਤੇ ਤੁਸੀਂ ਵੀ ਆਪਣਾ ਇਹ 'ਤੇ ਚੈੱਕ ਰੱਖੋ ਵੀ ਇਨਸ਼ੋਰ ਕਰੋ ਕਿ ਉਹਨੂੰ ਕਿਸੇ ਵੀ ਤਰ੍ਹਾਂ ਦਾ ਐਕਸੈਸ ਨਹੀਂ ਹੋਣਾ ਚਾਹੀਦਾ।
ਸਾਹਮਣੇ ਆ ਨਹੀਂ ਮਾਮਲਾ ਸਾਹਮਣੇ?
ਨਹੀਂ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਕੁਝ ਨਹੀਂ ਆਇਆ, ਬਟ ਹਾਲੇ ਥੋਰਲੀ ਇਨਵੈਸਟੀਗੇਸ਼ਨ ਐਸਐਸਪੀ ਸਾਹਿਬ ਕਰ ਰਹੇ ਆ ਤੇ ਅਸੀਂ ਇਮੀਡੀਏਟਲੀ ਜਿਹੜੇ ਪ੍ਰੀਵੈਂਟਿਵ ਐਕਸ਼ਨ ਸੀਗੇ ਵੀ ਗੱਡੀਆਂ ਸਰਚ ਕਰ ਲਈਆਂ, ਉਹ 'ਚ ਕੁਝ ਨਹੀਂ ਮਿਲਿਆ ਤੇ ਜਿਹੜਾ ਉੱਥੇ ਜੇਲ੍ਹ ਅਥਾਰਟੀਜ਼ ਨੂੰ ਵੀ ਕੁਰੂਕਸ਼ੇਤਰ ਲਿਖ ਕੇ ਭੇਜਦੇ ਹਾਂ ਤੇ ਬਾਕੀ ਵੀ ਜਿਹੜੇ ਹੋਰ ਨਾਕਾਸ ਨੇ ਉਹ ਵੀ ਸਟਰੋਂਗ ਕਰ ਰਹੇ ਆ। ਤੇ ਇਹੀ ਅੱਜ ਅਬਜ਼ਰਵਰ, ਜਨਰਲ ਅਬਜ਼ਰਵਰ ਤੇ ਪੁਲਿਸ ਅਬਜ਼ਰਵਰ ਨਾਲ ਵੀ ਮੀਟਿੰਗ ਸੀਗੀ, ਤਾਂ ਹੀ ਦੋਨੋਂ ਐਸਐਸਪੀ ਸਾਹਿਬਾਨ ਆਏ ਸੀ। ਸਾਰਾ ਇਹ ਡਿਸਕਸ ਹੋਇਆ ਥੋਰਲੀ ਵੀ ਇਹਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਅਸੀਂ, ਚੈਕਿੰਗ ਮੋਨੀਟਰਿੰਗ ਵਧਾ ਰਹੇ ਹਾਂ ਤੇ we will ensure ਕਿ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ।